ਉਹ ਵਾਲੀ ਬੰਦ ਕਰ ਦੇ। ਲਾਇਸੈਂਸ ਆ।
ਫੋਨ ਦਿਓ ਮੇਰਾ ਫੋਨ।
ਹੈਗਾ ਸਰ। ਦਿਓ ਲਾਇਸੈਂਸ, ਦਿਓ ਭਾਜੀ। ਦਿਖਾਓ, ਦਿਖਾਓ, ਬਾਹਰ ਗੱਲ ਕਰ ਲਿਓ। ਬਾਹਰ ਬਾਹਰ ਭਾਜੀ, ਬਾਹਰ ਹੋ।
ਲਾਓ ਸ਼ਟਰ ਆਪਣਾ। ਚਲੋ ਚਲੋ, ਆ ਜਾਓ, ਆ ਜਾਓ, ਬਾਹਰ ਖੜੇ ਹੋ।
ਇਹ 18 ਦੁਕਾਨਾਂ ਲੱਗੀਆਂ ਹੋਈਆਂ ਸੀ, ਜਿਨ੍ਹਾਂ ਵਿੱਚ 6 ਲਾਇਸੈਂਸ ਵਾਲੀਆਂ ਨੇ, ਬਾਕੀ 12 ਦੁਕਾਨਾਂ ਜਿਹੜੀਆਂ ਵਿਦਆਊਟ ਲਾਇਸੈਂਸ ਨੇ। ਸੀਨੀਅਰ ਅਫਸਰ ਹੁਕਮਨਾਮਾ ਸਾਹਿਬ, ਆਪਾਂ ਇਹਨਾਂ ਨੂੰ ਚੈੱਕ ਕੀਤਾ, ਇਹਨਾਂ ਕੋਲ ਲਾਇਸੈਂਸ ਨਹੀਂ ਹੈ।
ਸਰ, ਜਿੱਦਾਂ ਕਿ ਸ਼ਹਿਰ ਵਿੱਚ ਵੀ ਪਟਾਕਾ ਬਹੁਤ ਲਗਾਇਆ ਲੋਕਾਂ ਨੇ, ਉਹਨਾਂ ਵੱਲੋਂ ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ?
ਬਸ ਜਿਹੜੇ ਸ਼ਹਿਰ ਵਿੱਚ ਵੀ ਸਾਡੇ ਪਾਰਟੀ ਛੱਡੀਆਂ ਨੇ, ਅਸੀਂ ਉਹ ਵੀ ਸਾਰੇ ਬੰਦ ਕਰਾਵਾਂਗੇ ਜਿਹੜੇ ਨਜਾਇਜ਼ ਲੱਗੇ ਹੋਏ ਨੇ।
ਸਰ, ਜਿਸ ਤਰ੍ਹਾਂ ਦੇਖਿਆ ਮਾਹੌਲ ਥੋੜਾ ਜਿਹਾ ਗਰਮ ਸੀਗਾ, ਲੋਕ ਕਹਿ ਰਹੇ ਸੀਗੇ ਕਿ ਹਰ ਇੱਕ ਗਰੀਬ ਜਿਹੜਾ ਰੋਜੀ ਰੋਟੀ ਕਮਾ ਰਿਹਾ ਵਾ ਔਰ ਦੀਵਾਲੀ ਤੇ ਆਸ ਹੁੰਦੀ ਆ, 2-2, 4-4, 5-5 ਲੱਖ ਰੁਪਈਆ ਲਾ ਕੇ ਇਹਨਾਂ ਨੇ ਪਟਾਕਾ ਲਾਇਆ ਵਾ। ਪ੍ਰਸ਼ਾਸਨ ਨੇ ਪਹਿਲੋਂ ਕੋਈ ਕਾਰਵਾਈ ਨਹੀਂ ਕੀਤੀ, ਐਨ ਮੌਕੇ ਦੇ ਉੱਤੇ ਜਿਹੜੀ ਕੋਈ ਕਾਰਵਾਈ
ਨਹੀਂ, ਅਸੀਂ ਇਹਨੂੰ ਪਹਿਲਾਂ ਵੀ ਦੱਸ ਕੇ ਗਏ ਸੀ ਕਿ ਹਰ ਇੱਕ ਦੁਕਾਨ ਦੇ ਵਿੱਚ 10-10 ਫੁੱਟ ਦਾ ਫਾਸਲਾ ਰੱਖੋ, ਤੁਹਾਨੂੰ ਜਿੰਨੇ ਲਾਇਸੈਂਸ ਮਿਲਣਗੇ ਉਹ ਚੱਲਣਗੀਆਂ ਦੁਕਾਨਾਂ, ਬਾਕੀ ਨਹੀਂ ਚੱਲਣਗੀਆਂ।
ਸਰ, ਜਦੋਂ ਇਹ 18 20 ਦੁਕਾਨਾਂ ਬਣੀਆਂ, ਉਦੋਂ ਪ੍ਰਸ਼ਾਸਨ ਨੇ ਉਹਦੇ ਵੱਲ ਧਿਆਨ ਦਿਓ।
ਅਸੀਂ ਕਹਿ ਗਏ ਇਹਨਾਂ ਨੂੰ, ਦੱਸ ਕੇ ਗਏ ਹੋਏ ਅਸੀਂ ਆਲਰੇਡੀ। ਮੈਂ ਵੀ ਗਿਆ, ਮੇਰੇ ਸੀਨੀਅਰ ਅਫਸਰ ਵੀ ਆਏ ਸੀ ਇੱਥੇ, ਉਹ ਵੀ ਇਹਨਾਂ ਨੂੰ ਸੂਚਨਾ ਦਿੰਦੇ ਰਹੇ ਆ, ਇਹਨਾਂ ਨੂੰ ਆਣ ਕੇ ਬਰੀਫ ਕਰਦੇ ਰਹੇ ਆ।
ਸਰ, ਹੁਣ ਕੀ ਇਹਨਾਂ ਨੂੰ ਸੰਦੇਸ਼ ਆ ਚਾਹੇ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਆ?
ਸਰ, ਜਿੱਦਾਂ ਉਹਨਾਂ ਕੋਲ ਪਟਾਕਾ
ਦੇਖੋ ਜੀ, ਅਸੀਂ ਤੇ ਕਾਨੂੰਨ ਦੇ ਆ, ਕਾਨੂੰਨ ਅਨੁਸਾਰ ਜੋ ਹੈਗਾ ਉਹ ਅਸੀਂ ਉਹਨਾਂ ਦੁਕਾਨਾਂ ਨੂੰ ਬੰਦ ਨਹੀਂ ਕਰਦੇ। ਜਿਹੜੇ ਕਾਨੂੰਨ ਨਾਲ ਚੱਲਦੀਆਂ ਉਹਨਾਂ ਨੂੰ ਚੱਲਣ ਦਿਓ, ਜਿਹੜੇ ਕਾਨੂੰਨ ਤੋਂ ਵਿਦਆਊਟ ਕਾਨੂੰਨ ਨੇ ਉਹ।
ਸਰਕਾਰ ਦੀਆਂ ਹਦਾਇਤਾਂ ਵਾ ਕਿ ਪ੍ਰਦੂਸ਼ਣ ਬੜਾ ਹੁੰਦਾ ਵਾ, ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ, ਕੀ ਸੰਦੇਸ਼ ਹੈ?
ਬਿਲਕੁਲ ਜੀ ਬਿਲਕੁਲ, ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਆ, ਜਿਹੜਾ ਪੋਲਿਊਸ਼ਨ ਨੂੰ ਖਤਮ ਕਰਨਾ ਚਾਹੀਦਾ।
ਸਰ, ਜਿਹੜੇ ਦੁਕਾਨਦਾਰਾਂ ਲੋਕਾਂ ਦਾ ਇੰਨਾ ਨੁਕਸਾਨ ਹੋਣਾ, ਉਸ ਪਰ ਕੀ ਕਰੋਗੇ?
ਨਹੀਂ, ਉਸ ਬਾਰੇ ਤੇ ਅਸੀਂ ਨਹੀਂ ਕਹਿ ਸਕਦੇ, ਉਹਦੇ ਮਨਜ਼ੂਰੀ ਲਈ ਜਾਂ ਮਨਜ਼ੂਰੀ ਲੈ ਕੇ ਲਾਣਾ ਚਾਹੀਦਾ। ਜੋ ਵੀ ਹੈ ਕਾਨੂੰਨ ਦੇ ਮੁਤਾਬਕ ਆਪਣਾ ਕੰਮ ਚੱਲਣਾ ਚਾਹੀਦਾ। ਕਾਨੂੰਨ ਤੋਂ ਅਸੀਂ ਕਿਸੇ ਨੂੰ ਕੋਈ ਕਹਿੰਦੇ ਨਹੀਂ ਕੁਛ। ਇਹ 18 ਦੁਕਾਨਾਂ ਲੱਗੀਆਂ ਹੋਈਆਂ ਸੀ, ਜਿਨ੍ਹਾਂ ਵਿੱਚ 6 ਲਾਇਸੈਂਸ ਵਾਲੀਆਂ ਨੇ, ਬਾਕੀ 12 ਦੁਕਾਨਾਂ ਜਿਹੜੀਆਂ ਵਿਦਆਊਟ ਲਾਇਸੈਂਸ ਨੇ। ਸੀਨੀਅਰ ਅਫਸਰ ਹੁਕਮਨਾਮਾ ਸਾਹਿਬ, ਆਪਾਂ ਇਹਨਾਂ ਨੂੰ ਚੈੱਕ ਕੀਤਾ, ਇਹਨਾਂ ਕੋਲ ਲਾਇਸੈਂਸ ਨਹੀਂ ਹੈ।
ਸਰ, ਜਿੱਦਾਂ ਕਿ ਸ਼ਹਿਰ ਵਿੱਚ ਵੀ ਪਟਾਕਾ ਬਹੁਤ ਲਗਾਇਆ ਲੋਕਾਂ ਨੇ, ਉਹਨਾਂ ਵੱਲੋਂ ਕੀ ਪੁਲਿਸ ਨੂੰ ਕਾਰਵਾਈ ਕੀਤੀ ਗਈ?
ਬਸ ਜਿਹੜੇ ਸ਼ਹਿਰ ਵਿੱਚ ਵੀ ਸਾਡੇ ਪਾਰਟੀ ਛੱਡੀਆਂ ਨੇ, ਅਸੀਂ ਉਹ ਵੀ ਸਾਰੇ ਬੰਦ ਕਰਾਵਾਂਗੇ ਜਿਹੜੇ ਨਜਾਇਜ਼ ਲੱਗੇ ਹੋਏ ਨੇ।
ਸਰ, ਜਿਸ ਤਰ੍ਹਾਂ ਦੇਖਿਆ ਮਾਹੌਲ ਥੋੜਾ ਜਿਹਾ ਗਰਮ ਸੀਗਾ, ਲੋਕ ਕਹਿ ਰਹੇ ਸੀਗੇ ਹਰ ਇੱਕ ਗਰੀਬ ਜਿਹੜਾ ਰੋਜੀ ਰੋਟੀ ਕਮਾ ਰਿਹਾ ਵਾ ਔਰ ਦੀਵਾਲੀ ਤੇ ਆਸ ਹੁੰਦੀ ਆ, 2-2, 4-4, 5-5 ਲੱਖ ਰੁਪਈਆ ਲਾ ਕੇ ਇਹਨਾਂ ਨੇ ਪਟਾਕਾ ਲਾਇਆ ਵਾ, ਪ੍ਰਸ਼ਾਸਨ ਨੇ ਪਹਿਲੋਂ ਕੋਈ ਕਾਰਵਾਈ ਨਹੀਂ ਕੀਤੀ, ਐਨ ਮੌਕੇ ਦੇ ਉੱਤੇ ਜਿਹੜੀ ਕੋਈ ਕਾਰਵਾਈ
ਨਹੀਂ, ਅਸੀਂ ਇਹਨੂੰ ਪਹਿਲਾਂ ਵੀ ਦੱਸ ਕੇ ਗਏ ਸੀ ਕਿ ਹਰ ਇੱਕ ਦੁਕਾਨ ਦੇ ਵਿੱਚ 10-10 ਫੁੱਟ ਦਾ ਫਾਸਲਾ ਰੱਖੋ, ਤੁਹਾਨੂੰ ਜਿੰਨੇ ਲਾਇਸੈਂਸ ਮਿਲਣਗੇ ਉਹ ਚੱਲਣਗੀਆਂ ਦੁਕਾਨਾਂ, ਬਾਕੀ ਨਹੀਂ ਚੱਲਣਗੀਆਂ।
ਸਰ, ਜਦੋਂ ਇਹ 18 20 ਦੁਕਾਨਾਂ ਬਣੀਆਂ, ਉਦੋਂ ਪ੍ਰਸ਼ਾਸਨ ਨੇ ਉਹਦੇ ਵੱਲ ਧਿਆਨ ਦਿਓ।
ਅਸੀਂ ਕਹਿ ਗਏ ਇਹਨਾਂ ਨੂੰ, ਦੱਸ ਕੇ ਗਏ ਹੋਏ ਸੀ ਆਲਰੇਡੀ। ਮੈਂ ਹੀ ਗਿਆ, ਮੇਰੇ ਸੀਨੀਅਰ ਅਫਸਰ ਵੀ ਆਏ ਸੀ ਇੱਥੇ, ਉਹ ਵੀ ਇਹਨਾਂ ਨੂੰ ਸੂਚਨਾ ਦਿੰਦੇ ਰਹੇ ਆ, ਇਹਨਾਂ ਨੂੰ ਆਣ ਕੇ ਬਰੀਫ ਕਰਦੇ ਰਹੇ ਆ।
ਸਰ, ਹੁਣ ਕੀ ਇਹਨਾਂ ਨੂੰ ਸੰਦੇਸ਼ ਆ, ਚਾਹੇ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਆ?
ਸਰ, ਜਿੱਦਾਂ ਉਹਨਾਂ ਕੋਲ ਪਟਾਕਾ
ਦੇਖੋ ਜੀ, ਅਸੀਂ ਤੇ ਕਾਨੂੰਨ ਦੇ ਆ, ਕਾਨੂੰਨ ਅਨੁਸਾਰ ਜੋ ਹੈਗਾ ਉਹ ਅਸੀਂ ਉਹਨਾਂ ਦੁਕਾਨਾਂ ਨੂੰ ਬੰਦ ਨਹੀਂ ਕਰਦੇ। ਜਿਹੜੇ ਕਾਨੂੰਨ ਨਾਲ ਚੱਲਦੀਆਂ ਉਹਨਾਂ ਨੂੰ ਚੱਲਣ ਦਿਓ, ਜਿਹੜੇ ਕਾਨੂੰਨ ਤੋਂ ਵਿਦਆਊਟ ਕਾਨੂੰਨ ਨੇ ਉਹ।
ਸਰਕਾਰ ਦੀਆਂ ਹਦਾਇਤਾਂ ਵਾ ਕਿ ਪ੍ਰਦੂਸ਼ਣ ਬੜਾ ਹੁੰਦਾ ਵਾ, ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ, ਕੀ ਸੰਦੇਸ਼ ਹੈ?
ਬਿਲਕੁਲ ਜੀ ਬਿਲਕੁਲ, ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਆ, ਜਿਹੜਾ ਪੋਲਿਊਸ਼ਨ ਨੂੰ ਖਤਮ ਕਰਨਾ ਚਾਹੀਦਾ।
ਸਰ, ਜਿਹੜੇ ਦੁਕਾਨਦਾਰਾਂ ਲੋਕਾਂ ਦਾ ਇੰਨਾ ਨੁਕਸਾਨ ਹੋਣਾ, ਉਸ ਪਰ ਕੀ ਕਰੋਗੇ?
ਇਹਨੂੰ ਨਹੀਂ, ਉਸ ਬਾਰੇ ਤੇ ਅਸੀਂ ਨਹੀਂ ਕਹਿ ਸਕਦੇ, ਉਹਦੇ ਮਨਜ਼ੂਰੀ ਲਈ ਜਾਂ ਮਨਜ਼ੂਰੀ ਲੈ ਕੇ ਲਾਣਾ ਚਾਹੀਦਾ। ਜੋ ਵੀ ਹੈ ਕਾਨੂੰਨ ਦੇ ਮੁਤਾਬਕ ਆਪਣਾ ਕੰਮ ਚੱਲਣਾ ਚਾਹੀਦਾ, ਕਾਨੂੰਨ ਤੋਂ ਅਸੀਂ ਕਿਸੇ ਨੂੰ ਕੋਈ ਕਹਿੰਦੇ ਨਹੀਂ ਕੁਛ।